ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਮੇਰੇ ਭੈਣ ਭਰਾ ਕਿੱਦਾਂ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਦੀਵਾਲੀ ਦਾ ਦਿਨ ਵਾ ਤੇ ਮਾਲਕ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ। ਤੇ ਮੇਰੇ ਵੱਲੋਂ, ਮਨਜਿੰਦਰ ਵੱਲੋਂ, ਸਾਇਰਸ ਵੱਲੋਂ, ਉਹਦੇ ਵੀਰ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਮੈਨੂੰ ਮਿਲਣ ਲੱਗਾ ਜੇ ਗਿਫਟ, ਮਨਜਿੰਦਰ ਹੋਣਾ ਨੇ ਮੈਨੂੰ ਗਿਫਟ ਦੇਣਾ ਅੱਜ। ਤੇ ਆਹ ਵੇਖੋ, ਆਪਾਂ ਸ਼ਹਿਰ ਆਏ ਆ ਤੇ ਸ਼ਹਿਰ ਵਿੱਚ ਅੱਜ ਰੌਣਕ ਵੇਖੋ ਤੁਸੀਂ ਸਾਰੇ ਭੈਣ ਭਰਾ। ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ, ਪਟਾਕਿਆਂ ਵਾਲੀਆਂ, ਮਿਠਾਈਆਂ ਵਾਲੀਆਂ, ਪੂਰੀ ਰੌਣਕ ਆ, ਪੂਰੀ ਰੌਣਕ ਅੱਜ ਬਾਜ਼ਾਰ ਵਿੱਚ। ਕਿਉਂ ਮਨਜਿੰਦਰ?
ਹਾਂਜੀ, ਬਿਲਕੁਲ ਜੀ, ਬਿਲਕੁਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਆਪਾਂ ਜੀਵਨ ਵਾਸਤੇ ਕੋਈ ਬੜੀ ਖਾਸ ਆਈਟਮ ਲੈਣ ਆਏ ਆ, ਤੇ ਚਲੋ ਤੁਹਾਨੂੰ ਵਿਖਾਉਂਦੇ ਆ ਮੁੜ ਕੇ ਬਾਅਦ ਦੇ ਵਿੱਚ ਕੀ ਲਿ- ਲਿਆ ਤੇ ਕੀ ਦਿੱਤਾ ਦਿੱਤੇ।
ਹਾਂ, ਇਹ ਆਪੀ ਹਾਂ, ਰੌਣਕ ਵੇਖੋ ਅੱਜ ਤੁਸੀਂ ਬਾਜ਼ਾਰਾਂ ਦੇ ਵਿੱਚ।
ਕਿਉਂ ਸੈਸ ਵੀਰ? ਬਿਲਕੁਲ ਜੀ, ਬਿਲਕੁਲ। ਹਾਂ,
ਹਮ,
ਇਹ ਆ ਵੀ ਚਲੋ ਟਾਈਮ ਦੇ ਨਾਲ ਕੋਈ ਚੀ- ਦਿਨ ਦਿਹਾੜ ਆਵੇ ਤੇ ਕੋਈ ਚੀਜ਼ ਲਈ ਜਾਂਦੀ, ਫਿਰ ਆਖੀਦਾ ਨਹੀਂ ਫਲਾਣੀ ਚੀਜ਼ ਉਦੋਂ ਲਵਾਂਗੇ, ਦੀਵਾਲੀ ਤੇ ਲਵਾਂਗੇ, ਆਹ ਦੀਵਾਲੀ ਤੇ ਲਵਾਂਗੇ।
ਹਾਂ,
ਟਾਈਮ ਕੱਢ ਲਈਦਾ, ਮਹੀਨਾ ਦੋ ਦੋ ਮਹੀਨੇ ਵੀ ਕੱਢ ਲਈਦੇ ਕਿਸੇ ਵੇਲੇ ਵੀ ਚੱਲ ਦੀਵਾਲੀ।
ਸੋਹਣੇ ਸੋਹਣੇ ਭਾਂਡੇ ਲੱਗੇ ਆ ਤੇ ਬੜੀਆਂ ਬੜੀਆਂ ਸੋਹਣੀਆਂ ਚੀਜ਼ਾਂ ਲੱਗੀਆਂ ਵਾ ਤੇ ਬਹੁਤ ਵਧੀਆ ਅੱਜ ਲੱਗਣ ਡਿਆ ਬਾਜ਼ਾਰ ਵਿੱਚ।
ਹਾਂਜੀ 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 ਹਾਂਜੀ।
ਪੂਰੀ ਰੌਣਕ ਆ, ਗਹਿਮਾ ਗਹਿਮੀ ਆ ਪੂਰੀ ਅੱਜ। ਤੇ
ਇਹ ਵੀ ਇੱਕ ਦੋ ਚੀਜ਼ਾਂ ਜਿਹੜੀਆਂ ਉਹ ਕੰਮ ਦੇਣੋਂ ਹਟ ਗਈਆਂ, ਜਿਹੜੀਆਂ ਅੱਜ ਖਾਸ ਕਰਕੇ ਬਹੁਤੀਆਂ ਲੈਣ ਆਏ ਆ।
ਹਮ ਅੱਜ ਮੈਨੂੰ ਗਿਫਟ ਮਿਲਣੇ ਆ, ਉਹ ਗਿਫਟ ਦੀਵਾਲੀ ਗਿਫਟ ਮਿਲਣੇ ਅੱਜ।
ਬਿਲਕੁਲ ਜੀ, ਬਿਲਕੁਲ।
ਹਾਂ, ਇਹ ਮੈਨੂੰ ਹਰ ਵਾਰ ਦਿੰਦੇ ਹੁੰਦੇ ਨਾ ਦੀਵਾਲੀ ਗਿਫਟ।
ਇਹ ਇਹ ਆ ਵੀ ਚਲੋ
ਤੇ
ਇਸ ਤਰ੍ਹਾਂ ਹੀ ਆ, ਆਨੇ ਬਹਾਨੇ ਨਵੀਂ ਚੀਜ਼ ਬਣ ਜਾਂਦੀ ਆ।
ਹਮ
ਤੇ ਥੋੜੀ ਬਹੁਤੀ ਭਾਂਡਾ ਛੰਨਾ ਥੋੜਾ ਬਹੁਤਾ ਲੈਤਾ ਇਹਨੂੰ।
ਹਾਂ, ਸਾਇਰਸ ਹੁਣਾਂ ਨਵੇਂ ਕੱਪੜੇ ਲੈਤੇ ਆ।
ਇਹ ਆ ਵੀ ਚਲੋ ਵਧੀਆ ਵਾ।
ਹਾਂਜੀ,
ਤੇ ਹੁਣ ਥੋੜਾ ਜਿਹਾ ਕਾਰੋਬਾਰ ਇੱਥੇ ਹੋਰ ਕਰਨਾ ਵਾ, ਇੱਕ ਦੋ ਚੀਜ਼ਾਂ ਲੈਣ ਵਾਲੀਆਂ ਵਾ, ਤੇ ਮੁੜ ਕੇ ਚਲੋ ਪਿੰਡ ਚੱਲ ਕੇ ਫਿਰ ਤੁਹਾਨੂੰ ਦੱਸਦੇ ਵੀ ਕੀ ਕੀ ਖਰੀਦਿਆ ਅੱਜ ਹੈ।
ਹਾਂ,
ਕਿਉਂ ਜੀ?
ਵੇਖੋ ਜੀ, ਬਿਲਕੁਲ ਜੀ ਬਿਲਕੁਲ, ਵਿਖਾਉਂਦੇ ਸਾਰਿਆਂ ਨੂੰ ਕੀ ਅੱਜ ਆਪਾਂ ਲੈਨੇ ਆ ਤੇ ਉਹ ਆਪਣੇ ਭੈਣ ਭਰਾਵਾਂ ਨਾਲ ਸਾਰਾ ਵਲੌਗ ਆਪਾਂ ਸਾਂਝਾ ਕਰਾਂਗੇ, ਠੀਕ ਆ?
ਹਾਂ ਸਰ, ਉਹ ਅੱਗੇ ਦੁਕਾਨ ਜੇ ਸਾਹਮਣੇ ਵੇਖੋ ਇੱਥੇ ਜੀ। ਬਿਲਕੁਲ ਜੀ, ਬਿਲਕੁਲ।
ਤੇ ਚਲੋ ਠੀਕ ਆ ਜੀ, ਫਿਰ ਫਿਰ ਮਿਲਦੇ ਆ ਅੱਗੇ।
ਹਾਂਜੀ, ਇਹ ਵਾ।
ਹੂੰ ਇਹਦਾ ਕੀ ਪ੍ਰਾਈਸ ਆ?
ਭਾਜੀ, ਆ ਹੈਵਲਸ ਦਾ ਏਅਰ ਫਰਾਇਰ ਦਾ ਕੀ ਪ੍ਰਾਈਸ? ਅੜਤਾਲੀ ਸੌ ਰੁਪਏ ਦਾ। ਇਹ ਨਾਲ ਸਾਦਾ, ਨਾਲ ਸਾਦਾ ਸੇਮ ਹੀ ਹੈ, ਸੇਮ ਹੀ ਭਾਜੀ।
ਹੁਣ ਗਿਫਟ ਮੈਨੂੰ ਗਿਆ ਵਾ ਮਿਲ, ਤੇ ਆਪਾਂ ਵੀ ਬਸ ਘਰ ਚੱਲੇ ਆ ਹੁਣ, ਤੇ ਘਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਵੀ ਕਿਹੜਾ ਗਿਫਟ ਵਾ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਆ। ਹੂੰ, ਨਾਲੇ ਸੈਰਸ ਨੇ ਪਟਾਕੇ ਪਟੂਕੇ ਲੈ ਲਏ ਆਪਣੇ ਥੋੜੇ ਬਹੁਤ।
ਥੋੜਾ ਬਹੁਤਾ ਸਮਾਨ ਅਸੀਂ ਵੀ ਲੈ ਲਿਆ। ਮੈਂ ਕਿਹਾ ਚਲੋ ਰੌਣਕ ਮੇਲਾ ਰੌਣਕ ਮੇਲਾ ਘੜੀ ਕਰ ਲਾਂਗੇ।
ਜ਼ਿਆਦਾ ਨਹੀਂ ਲਏ ਇਹਨੇ, ਜ਼ਿਆਦਾ ਨਹੀਂ ਲਏ, ਥੋੜੇ ਲਏ ਆ ਵੀ ਚਲੋ।
ਉਦਾਂ ਹੁਣ ਨਿੱਕੇ ਹੁੰਦਿਆਂ ਬੜਾ ਚਾਅ ਸੀਗਾ ਤੇ ਹੁਣ ਉਹ ਓਨਾ ਕੁ ਚਾਅ ਨਹੀਂ ਹੁੰਦਾ ਜਿਹਦਾ ਵੀ ਬ- ਬੜਾ ਜ਼ਿਆਦਾ ਪਟਾਕੇ ਲਈਏ ਤੇ ਚਲਾਈਏ।
ਹੂੰ
ਹਾਂ,
ਹੁਣ ਹੁੰਦਾ ਵੀ ਚੱਲ ਥੋੜਾ ਰੌਣਕ ਮੇਲਾ ਹੋ ਜਾਏ ਤੇ ਬੜਾ ਵਾ। ਇਹ ਆ ਵੀ ਚਲੋ ਗੁਜ਼ਾਰੇ ਜਾ ਕੇ ਮੈਂ ਫਿਰ ਵੀ ਫਿਰ ਵੀ ਸੁੱਖ ਨਾਲ ਕਿੰਨੇ ਪਟਾਕੇ ਲੈ ਲਏ ਆ, ਨਾ ਨਾ ਕਰਦਿਆਂ ਮੈਂ।
ਨਹੀਂ ਨਹੀਂ, ਰੌਣਕ ਮੇਲਾ ਜਿਹੜਾ ਉਹ ਵੀ ਪੈਂਤੀ ਚਾਰ ਹਜ਼ਾਰ ਚ ਪਿਆ ਰੌਣਕ ਮੇਲਾ ਹੀ।
ਰੌਣਕ ਮੇਲਾ ਹੀ ਨੇ ਜੇ ਉਹ ਚਲੋ ਸਾਲ ਬਾਅਦ ਦੇਣਾ ਹੁੰਦਾ ਵਾ ਤੇ ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਪਤਾ। ਸਭ ਤੋਂ ਵੱਡੀ ਗੱਲ ਆ ਵੀ ਤੰਦਰੁਸਤੀ ਚਾਹੀਦੀ ਆ, ਤੇ ਚਲੋ ਸਮੇਂ ਦੇ ਹਿਸਾਬ ਨਾਲ ਸਾਰੇ ਕੰਮ ਹੁੰਦੇ ਜਾਂਦੇ ਆ।
ਬਿਲਕੁਲ ਬਿਲਕੁਲ।
ਇਹ ਵੀ ਦਿਨ ਦਿਹਾੜ ਹੁੰਦਾ, ਰਾਤ ਦੇ ਪਟਾਕੇ ਚੱਲ ਜਾਣੇ, ਮੁੜ ਕੇ ਸਾਲ ਨੂੰ ਚੱਲਣੇ ਆ ਹੈਂ।
ਹਾਂਜੀ ਹਾਂਜੀ, ਸਹੀ ਗੱਲ ਆ, ਬਿਲਕੁਲ ਬਿਲਕੁਲ।
ਬਿਲਕੁਲ,
ਤੇ ਚਲੋ ਇਹ ਆ ਵੀ ਚਲੋ ਟਾਈਮ ਟਾਈਮ ਨਾਲ ਚੀਜ਼ਾਂ ਹਰ ਇੱਕ ਚੰਗੀਆਂ ਲੱਗਦੀਆਂ।
ਨਾਲੇ ਦਿਨ ਤਿਉਹਾਰ ਤੇ ਕੋਈ ਵੀ ਕੰਮ ਚੰਗਾ ਲੱਗਦਾ ਵਾ, ਬਿਨਾਂ ਦਿਨ ਤਿਉਹਾਰ ਤੋਂ ਵੀ ਨਹੀਂ ਇੱਦਾਂ ਵੀ ਨਜਾਇਜ਼।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂ,
ਤੇ ਚਲੋ ਨਾਲੇ ਦੀਵਾਲੀ ਦਾ ਤਿਉਹਾਰ ਜਿਹੜਾ ਬੜਾ ਵਧੀਆ ਤਿਉਹਾਰ ਵਾ, ਸਾਰੇ ਪਾਸੇ ਦੀਵੇ ਜਗਣੇ ਆ,
ਬਿਲਕੁਲ ਜੀ ਬਿਲਕੁਲ।
ਰੌਣਕਾਂ ਲੱਗੀਆਂ
ਹਾਂ,
ਰੌਣਕਾਂ ਲੱਗਣੀਆਂ।
ਅੱਜ ਪੂਰੀਆਂ।
ਸ਼ਹਿਰ ਤੁਹਾਨੂੰ ਪਿਛਲੇ ਕਲਿੱਪ 'ਚ ਤੁਸੀਂ ਵੇਖਿਆ ਹੋਣਾ ਵੀ ਸ਼ਹਿਰ ਕਿੰਨੀ ਰੌਣਕ ਸੀਗੀ।
ਹਾਂ,
ਤੇ ਹੁਣ ਆਪਾਂ
ਸ਼ਹਿਰ ਤੇ ਪੂਰੀ ਰੌਣਕ।
ਹੁਣ ਆਪਾਂ ਆਉਣ ਡੇ ਘਰ ਨੂੰ ਵਾਪਸ ਜਾਣ ਡੇ ਆ।
ਹਾਂਜੀ,
ਤੇ ਜਿਹੜਾ ਜਿਹੜਾ ਮੰਮੀ ਦਾ ਗਿਫਟ ਆ ਉਹ ਵੀ ਮਗਰੇ ਮਗਰੇ ਸਾਡੇ ਆਉਣ ਡਿਆ ਵਾ।
ਜੀਵਨ ਜੋਤ ਦਾ ਵੀ ਗਿਫਟ ਜਿਹੜਾ ਉਹ ਗਰਾਊਂਡ ਆ। ਹੋਰ ਹੀ ਥੋੜਾ ਬਹੁਤਾ ਸਮਾਨ ਲਿਆਂਦਾ, ਤੁਹਾਨੂੰ ਜਾ ਕੇ ਕਰਾਉਂਦੇ ਦਰਸ਼ਨ।
ਹੋਰ ਵੀ ਹਾਂਜੀ ਥੋੜਾ ਬਹੁਤਾ ਸਮਾਨ ਲਿਆਉਣ ਵਾਲਾ ਸੀਗਾ।
ਜਿਹੜਾ ਪਟਾਕਿਆਂ ਵਾਲਾ ਵਾ, ਇਹਨੇ ਕੱਪੜੇ ਵੀ ਲਏ ਦੀਵਾਲੀ ਤੇ ਨਵੇਂ।
ਤੇ
ਚੱਲ ਕੋਈ ਗੱਲ ਨੀ ਫਿਰ ਕੀ।
ਵੇਖੋ ਜੀ ਹੁਣ ਥੋੜਾ ਬਹੁਤਾ ਸਮਾਨ ਪਤਾ ਤਾਂ ਬਣਦਾ ਹੈ।
ਪਤਾ ਕਿਉਂ ਲਏ ਆ? ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸੀ ਨਾ ਦੀਵਾਲੀ ਦੇ ਐਸੇ, ਉਹਨਾਂ ਨੇ ਦੀਵਾਲੀ ਵਾਲੇ ਦਿਨ ਨਵੇਂ ਕੱਪੜੇ ਲਈਦੇ ਆ ਤੇ ਮਠਿਆਈਆਂ ਲਈਦੀਆਂ।
ਹਾਂ
ਮੈਂ ਕਿਹਾ ਨਵੇਂ ਕੱਪੜੇ ਵੀ ਲਓ ਅੱਜ ਫਿਰ।
ਸਹੀ ਗੱਲ ਵਾ। ਸਭ ਕੁਝ ਨਵਾਂ ਨਵਾਂ ਅੱਜ ਘੱਟੋ ਘੱਟ ਤਿੰਨ ਚਾਰ ਚੀਜ਼ਾਂ ਨਵੀਆਂ ਆਮ ਹਾਂਜੀ ਹਾਂਜੀ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਗਏ ਸੀ।
ਭਾਂਡੇ ਵੀ ਖਰੀਦੇ ਆ, ਕੱਪੜੇ ਵੀ ਖਰੀਦੇ ਆ। ਤੇ ਹਾਂ, ਪਹਿਲਾਂ ਗੁਰੂ ਘਰ ਜਾ ਕੇ ਮੱਥਾ ਟੇਕਿਆ ਤੇ ਫੇਰ ਆਪਾਂ ਸ਼ਾਪਿੰਗ ਕੀਤੀ, ਤੇ ਹੁਣ ਘਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਵੀ ਕਿਹੜੀ ਕਿਹੜੀ ਸ਼ਾਪਿੰਗ ਕੀਤੀ ਆ।
ਹਾਂਜੀ, ਸ਼ੋਪਿੰਗ ਕੀਤੀ।
ਬਿਲਕੁਲ ਜੀ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਤੇ ਨਾਲੇ ਮੇਨ ਜਿਹੜਾ ਮੇਨ ਮੇਰਾ ਗਿਫਟ ਵਾ।
ਉਹ
ਉਹਦੀ ਇਹ ਆ ਵੀ ਲਿਆ ਕੇ ਵੀ ਚੰਗਾ ਵਧੀਆ ਦਿੱਤਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਕਰਨ ਵਾਲੀ ਤੇ।
ਤੇ ਗਿਫਟ ਦੋ ਕੁ ਤੁਹਾਡੇ ਦੋਵੇਂ ਤੁਹਾਡੀ ਵਰਤੋਂ ਵਾਲੀ ਚੀਜ਼ਾਂ,
ਹੂੰ ਦੋਵੇਂ ਮੇਰੇ ਵਰਤੋਂ ਵਾਲੀਆਂ।
ਤੇ ਗਿਫਟ ਵੀ ਚੰਗੇ ਵਧੀਆ।
ਤੀਜੀ ਤੇ ਅਜੇ ਸਾਨੂੰ ਮਿਲੀ ਨੀ ਗੀ, ਤੀਜੀ ਉਹ ਖਤਮ ਹੋਈ।
ਤੀਜੀ ਇਹਦੇ ਨਾਲ ਤੀਜੀ ਦਾ ਵੀ ਹੈਗਾ, ਉਹ ਉਹ ਵੀ ਤੁਹਾਨੂੰ ਦੱਸਾਂਗੇ। ਤੀਜੀ ਵੀ ਲਿਆ ਲਿਆਉਣੀ ਆ ਆਪਾਂ ਤੀਜੀ ਚੀਜ਼ ਵੀ। ਇਹ ਆ ਵੀ ਚਲੋ ਇੰਨਾ ਕੁ ਸਮਾਨ ਮਿਲ ਗਿਆ ਵਧੀਆ ਸਾਰਾ। ਤੇ ਹੁਣ ਘਰ ਜਾ ਕੇ ਤੁਹਾਨੂੰ ਵਿਖਾਉਂਦੇ ਆ ਜੀ ਸਾਰਾ ਓਪਨ ਕਰਕੇ ਵੀ ਕਿੱਦਾਂ ਦਾ ਕੀ ਕੀ ਲਿਆਂਦਾ ਆਪਾਂ ਸਾਰਾ ਕੁਝ।
ਬਿਲਕੁਲ ਜੀ ਬਿਲਕੁਲ।
ਤੇ ਮੈਂ ਬਸ ਪਿੰਡ ਵਾਲੇ ਆਪਣੇ ਬਾਈਪਾਸ ਤੇ ਆ ਗਏ ਆ ਤੇ ਤੁਹਾਨੂੰ ਮਿਲਦੇ ਜਾ ਕੇ ਹੁਣ ਘਰੇ।
ਆ ਗਏ ਆਪਾਂ ਪਿੰਡ ਵਾਲੇ ਬਾਈਪਾਸ ਤੇ।
ਠੀਕ ਆ ਜੀ, ਮਿਲਦੇ ਆ।
ਇਹ ਵੀ ਸੜਕ ਚੱਲਣੀ ਵਾਲੀ ਆ ਬਸ, ਉਹ ਸਾਲ ਨੂੰ ਚੱਲ ਜੂ।
ਬਸ ਬਸ ਥੋੜਾ ਚਿਰ ਹੀ ਆ। ਹਾਂਜੀ ਬਿਲਕੁਲ ਬਿਲਕੁਲ।
ਆਪਾਂ ਆ ਗਏ ਘਰ, ਤੇ ਜਿਹੜੇ ਆਪਾਂ ਨਾਲ ਆਪਣੇ ਗਿਫਟ ਲੈਂਦੇ ਉਹ ਤੁਹਾਨੂੰ ਵਿਖਾਉਂਦੇ ਆ, ਤੇ ਜਿਹੜਾ ਮੇਨ ਗਿਫਟ ਆਉਣ ਡਿਆ ਮਗਰ ਆਉਣ ਡਿਆ ਵਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਸਹੀ ਗੱਲ ਜੀ।
ਤੇ ਆਹ ਲਓ ਜੀ, ਪਹਿਲਾਂ ਵੇਖੋ ਤੁਸੀਂ ਸਾਇਰਸ ਦੇ ਸ਼ਰਟਾਂ ਵੇਖੋ ਸਾਇਰਸ ਦੀਆਂ।
ਵੇਖੋ, ਮੁੰਡੇ ਨੇ ਸ਼ਾਪਿੰਗ ਕੀਤੀ ਹੈ।
ਬਹੁਤ ਸੋਹਣੀਆਂ, ਬਹੁਤ ਸੋਹਣੀਆਂ।
ਆਹ ਵੇਖ ਲਓ, ਠੀਕ ਆ।
ਤੇ ਆਹ ਵਿਖਾ ਲਓ ਹੁਣ ਨਕਸ਼ਾ।
ਤੇ ਹਟਿਓ, ਇਹਦੇ ਵਿੱਚ ਪਾ ਦਿੰਦੇ।
ਉੱਤੇ ਉਹਦੇ ਵਿੱਚ ਹੀ ਪਾ ਦਿਓ
ਤੇ ਹੁਣ ਮੈਨੂੰ
ਵੀ ਇਹੀ ਰਾਤ ਨੂੰ ਲੜੀਆਂ ਵੀ ਲਾਉਣੀਆਂ ਜਿਹੜੇ, ਆਹ ਵੇਖ ਲਓ, ਉਹੀ ਗੱਲ ਜਾਂਦਾ ਜੀ।
ਨਹੀਂ ਸ਼ਾਪਿੰਗ ਲੈਣੀ ਪੈਣੀ।
ਅਹ ਚੱਲ ਯਾਰ, ਜਗਦੀਆਂ ਸੋਹਣੀਆਂ ਲੱਗਦੀਆਂ ਹਨਾ।
ਤੇ ਆ ਵੇਖਿਓ, ਇੱਕ ਗਿਫਟ ਮੇਰਾ ਆ ਹੋ ਗਿਆ। ਮੇਰਾ ਜਿਹੜਾ ਪਹਿਲਾ ਇੰਡਕਸ਼ਨ ਸੀ ਉਹ ਖਰਾਬ ਹੋ ਗਿਆ ਤੇ ਅੱਜ ਮੈਨੂੰ ਫੇਰ ਨਵਾਂ ਇੰਡਕਸ਼ਨ ਮਿਲ ਗਿਆ ਵਾ। ਤੇ ਅੱਜ ਥੋੜਾ ਜਿਹਾ ਸਟਾਈਲ ਵੱਖਰਾ ਆ ਗਿਆ ਇਹਦਾ, ਹਨਾ।
ਲੈ ਵੀ ਜੀਵਨ। ਹੂੰ, ਚਲੋ ਕੱਢੋ ਵਿੱਚੋਂ।
ਕੱਢੋ ਨਾ।
ਓਹੋ,
ਫੜ ਕੇ ਕੱਢੋ ਦੋਵਾਂ ਸਾਈਡਾਂ ਤੋਂ। ਹੂੰ
ਉਹ ਬੰਨੋ ਛੱਡ ਲਓ।
ਹੂੰ
ਆ ਵੇਖੋ, ਇਹ ਨਵੇਂ ਸਟਾਈਲ ਵਿੱਚ ਆ ਗਿਆ ਜੇ।
ਵਾਕਿਆ ਸਹੀ ਗੱਲ ਹੈ।
ਅੱਗੇ ਮੇਰਾ ਸਿੰਪਲ ਹੀ ਇੰਡਕਸ਼ਨ, ਹੁਣ ਥੋੜਾ ਜਿਹਾ
ਹੂੰ
ਨਹੀਂ ਚੇ ਨਹੀਂ ਚੋਂ ਚੇਂਜ ਹੋ ਗਿਆ।
ਸਟਾਈਲਿਸ਼ ਆ ਗਿਆ, ਹਨਾ।
ਚੱਲ ਲਾਓ ਫਿਰ,
ਤੇ ਚਲੋ ਆਓ ਇਹਨੂੰ ਚਾਲੂ ਕਰੀਏ।
ਨਾਲੇ ਕੱਢੋ, ਨਾਲੇ ਕੱਢੋ ਪਕੌੜੇ ਸ਼ਕੌੜੇ।
ਆ ਜਾਓ, ਆ ਜਾਓ।
ਅੱਜ ਹੁਣ ਕੱਢਣ ਲੱਗੇ ਪਕੌੜੇ।
ਇਹ ਇਹ ਤੇ ਦੱਸੋ ਵੀ ਇੱਥੇ ਰੋਟੀ ਪਾਣੀ ਪੱਕ ਜਾਂਦਾ ਵਾ?
ਹੈਂ, ਪਰੇ ਹੋ ਜੀ।
ਹਾਂ, ਤੇ ਫੁਲਕੇ ਵੀ ਪੱਕ ਜਾਂਦੇ ਆ। ਆ ਮੇਰਾ ਪਹਿਲਾ ਜੇ।
ਇਹਨੂੰ ਇਹਨੂੰ ਕਰਦੀ ਅਲਵਿਦਾ
ਇਹਨੂੰ ਇਹਨੂੰ ਉਹਦੇ ਵਿੱਚ ਹੀ ਪਾ ਦਿਓ, ਉਹਦੇ ਵਿੱਚ ਹੀ ਪਾ ਦਿਓ।
ਹੈ, ਉਹ ਚ ਹੀ ਪਾ ਦੇਣਾ। ਚਲੋ
ਆ ਮੇਰਾ ਖਰਾਬ ਹੋ ਗਿਆ ਵਿਚਾਰਾ, ਤੇ ਹੁਣ ਮੈਨੂੰ ਮਿਲ ਗਿਆ ਨਵਾਂ।
ਓਰੀਐਂਟ ਦਾ ਸੀਗਾ।
ਠੀਕ ਆ।
ਇਹਦੇ ਇਹਦੇ ਤੇ ਰੋਟੀਆਂ ਵੀ ਆਪਾਂ ਲਾ ਸਕਦੇ ਸਿੱਧੀਆਂ ਹੀ, ਜਿੱਦਾਂ ਮਰਜ਼ੀ, ਹਨਾ ਅੰਮਾ?
ਹਾਂ, ਇਹ ਤੇ ਫੁਲਕੇ ਵੀ ਲਾ ਸਕਦੇ ਆ। ਤੇ ਬਾਕੀ ਆ ਵੇਖੋ, ਦੀਵੇ ਧੋ ਲਏ ਸੀ ਪਾਣੀ ਵਿੱਚ ਡੁਬੋ ਕੇ, ਤੇ ਹੁਣ ਉਹ ਕੱਢਤੇ ਆ, ਮੁੱਦੇ ਮਾਰਤੇ ਆ। ਤੇ ਇਹ ਜਿਹੜੀਆਂ ਚੀਜ਼ਾਂ ਵਾ ਸਾਰੀਆਂ ਆਪਣੇ ਮੰਮੀ ਹੁਣਾਂ ਕੋਲ ਸਿੱਖੀਆਂ ਕਿ ਜਿਹੜੇ ਦੀਵੇ ਆ ਉਹ ਪਹਿਲਾਂ ਪਾਣੀ 'ਚ ਡੁਬੋ ਕੇ ਰੱਖਣੇ ਆ ਤੇ ਫਿਰ ਬਾਅਦ ਵਿੱਚ ਉਹਨਾਂ ਨੂੰ ਕੱਢ ਦੇਣਾ ਵਾ, ਫਿਰ ਮੁੱਦੇ ਮਾਰ ਦੇਣੇ ਆ, ਸੁੱਕ ਜਾਣਗੇ ਤੇ ਫਿਰ ਵਿੱਚ ਤੇਲ ਪਾਉਣਾ ਤੇ ਫਿਰ ਦੀਵੇ ਜਗਾਉਣੇ। ਹੈਸ ਹੈਸ ਤੂੰ ਕੀ ਖਾਣ ਡਿਆ?
ਕਰੋ ਮਾੜਾ ਜਿਹਾ ਸਟਾਰਟ ਇਹਨੂੰ। ਮੈਂ ਜਲੇਬੀਆਂ ਖਾਣ ਡਿਆ ਜੀ।
ਇਹਨੇ ਜਲੇਬੀਆਂ ਟੱਕ ਧਰਿਆ।
ਆ ਜੈ ਬਾਬਾ ਸੱਚਾ ਪਾਤਸ਼ਾਹ।
ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਉੱਥੋਂ ਕਰੋ ਹੁਣ, ਸਭ ਤੋਂ ਪਰਲੇ ਬਟਨ ਤੋਂ, ਇੱਥੋਂ ਇੱਥੋਂ ਹਾਂਜੀ।
ਹੂੰ, ਆਉਣ ਹੋ ਗਿਆ ਜੀ।
ਹੂੰ ਇੱਥੋਂ ਇੱਥੋਂ ਫਲੇਮ ਘੱਟ ਵੱਧ ਵਾਲਾ
ਤੇ ਬਸ
ਜੀਵਨ ਜੀ, ਉਹ ਰੱਖੋ ਨਾ ਉੱਤੇ ਆਪਣੇ
ਰੱਖੋ ਕੋਈ ਇੱਥੇ ਤੇਲ ਤੂਲ ਗਰਮ ਕਰਨ ਵਾਸਤੇ,
ਤੇਲ, ਤੇਲ ਰੱਖੋ ਉੱਤੇ।
ਹੂੰ
ਫਿਰ ਪਤਾ ਲੱਗਣਾ। ਠੀਕ ਆ ਅੱਬਾ।
ਵਧੀਆ ਜੀ, ਵਧੀਆ ਪੁੱਤ। ਆਹ ਸਾਫ਼ ਕਰ ਲਓ ਨਾ।
ਇਹ ਕਰ ਲੈਨੇ ਆ, ਪਰ ਇੱਕ ਵਾਰੀ ਮੈਂ ਚਾਲੂ ਕਰਕੇ ਤੇ ਵੇਖੀ।
ਜੀਵਨ, ਤੇਰਾ ਗਿਫਟ ਆ ਗਿਆ ਯਾਰ ਬਾਹਰ, ਤੇਲ ਤੂੰ ਲੈ ਕੇ ਵੇਖੀ ਨਹੀਂ।
ਆ ਗਈ, ਆ ਗਈ ਮੈਂ ਵੀ।
ਆਪਣਾ ਯਮਦੂਤ ਦਾ ਝੋਟਾ ਆ ਗਿਆ ਵੀਰ ਬਾਹਰ।
ਆ ਗਿਆ, ਆ ਗਿਆ।
ਚਲੋ ਵਧੀਆ। ਆਹ ਸਾਡੀ ਨਿੱਕੀ ਸੇਨਾ।
ਉਹ ਬੱਲੇ ਭਲਵਾਨਾ, ਆ ਜਾ।
ਅੱਛੀ ਤਰ੍ਹਾਂ
ਰੱਖ ਲੈ।
ਹਾਂਜੀ, ਪਰਾਂ ਜਾ।
और गाड़ी गाड़ी ਓਪਨ ਕਰੋ ਨਾ। ਉਹ ਤੂੰ ਚੱਲ।
ਚਲੋ।
ਤੇਲ ਚੋਦੋ ਮਾੜਾ ਜਿਹਾ। ਲਓ ਜੀ ਲਓ। ਹਾਂਜੀ, ਕਿੱਦਾਂ ਲੱਗਣ ਡਿਆ ਤੁਹਾਨੂੰ ਗਿਫਟ ਵੇਖ ਕੇ?
ਮੇਰਾ ਗਿਫਟ ਆ ਗਿਆ ਹਨਾ, ਬਹੁਤ ਵਧੀਆ ਲੱਗਣ ਡਿਆ, ਬਹੁਤ ਵਧੀਆ। ਆਹ ਵੇਖੋ ਮੇਰਾ ਪੁਰਾਣੀ ਵਿਚਾਰੀ ਮਸ਼ੀਨ,
ਪੁਰਾਣੀ ਮਸ਼ੀਨ ਤੇ ਵਿਚਾਰੀ ਐਵੇਂ ਜਿੱਦਾਂ ਨਾ ਬਹੁਤੀ ਹੈਂਡੀਕੈਪ ਹੀ ਕਰ ਛੱਡੀ ਇਹਨਾਂ ਨੇ।
ਦੱਸਾਂ ਕੀ ਗੱਲ ਹੋ ਗਈ, ਇਹਦਾ ਇੱਕ ਪਾਸਾ ਅਜੇ ਵੀ ਚੱਲਦਾ ਵਾ ਸੁਕਾਉਣ ਵਾਲਾ।
ਹਾਂ, ਇਹ ਤਾਂ ਹੈ, ਇਹ ਨਾ ਹੈਂਡੀਕੈਪ ਹੀ ਕਰ ਛੱਡੀ, ਮਸਾਂ ਕਿਤੇ ਗੇੜਾ ਕੱਢਦੀ ਸੀ ਇਹ।
ਸੁਕਾਉਣ ਵਾਲਾ ਪੂਰਾ ਚੱਲਦਾ ਵਾ। ਵੀਹ ਸਾਲ ਕੱਢੇ ਮੇਰੀ ਮਸ਼ੀਨ ਨੇ, ਵੀਹ ਸਾਲ ਪੂਰੇ।
ਸਹੀ ਗੱਲ, ਦੋ ਹਜ਼ਾਰ ਪੰਜ ਸੰਨ ਦੀ ਆਈ ਏ।
ਹਾਂ, ਦੋ ਹਜ਼ਾਰ ਪੰਜ ਚ। ਤੇ ਵੇਖ ਲਓ, ਐਲ ਜੀ ਦੀ ਲਈ ਉਦੋਂ, ਤਾਂ ਹੁਣ ਵੀ ਐਲ ਜੀ ਦੀ ਆਈ ਆ।
ਨਹੀਂ, ਉਹ ਐਲ ਜੀ ਲੈਂਦੀ ਆ।
ਤੇ ਇਹ ਹੈਗੀ ਸੀ ਸਾਢੇ ਛੇ ਕਿਲੋ ਦੀ
ਹਾਂਜੀ,
ਹਾਂ ਹੂੰ ਸਭ ਤੋਂ ਵਧੀਆ।
ਤੇ ਹੁਣ ਸਾਢੇ ਨੌ ਕਿਲੋ ਦੀ ਲਿਆਂਦੀ ਹੈ।
ਨਾਲੇ ਸਮਾਂ ਚੇਂਜ ਹੋ ਗਿਆ ਵਾ।
ਤੇ ਹਾਂ, ਤੇ ਵੀਹ ਸਾਲ ਬਾਅਦ ਅੱਜ ਫੇਰ ਨਵੀਂ ਮਸ਼ੀਨ, ਉਹ ਵੀ ਐਲ ਜੀ ਦੀ ਫੇਰ।
ਲਾਈ ਦੇ ਭਾ
ਆ ਫੜਿਓ ਤੁਸੀਂ, ਮੈਂ ਫੜਾ ਲਾਵਾਂ।
ਜਿਹਦੇ ਨਾਲ ਲਾ ਕੇ ਇੱਕ ਪਾਸੇ ਭਾ ਦੇ ਤੇ ਉੱਥੇ ਅੰਦਰ ਹੀ, ਉੱਥੇ ਬਾਥਰੂਮ 'ਚ ਲੈ ਜੀ।
ਬਾਥਰੂਮ ਚ ਰੱਖ ਲੈਣੇ ਅੰਦਰ।
ਆ ਉਧਰ ਹੋ ਜਾ। ਹਾਂਜੀ, ਉਧਰ ਜਾ, ਉਧਰ। ਆ ਖੋਲੇ ਬੂਹਾ। ਇੱਕ ਤਾਰ ਜੀ ਫੜ, ਇੱਕ ਪਾਸੇ ਤਾਰ।
ਉਹ ਖੋਲੋ। ਹਾਂ,
ਹਾਂ ਹਾਂ, ਅਰਜੁਨ ਅੱਗੇ ਆ ਜੀ। ਚਲ ਸਰ, ਚੈੱਕ ਕਰ ਲਓ ਇੱਥੇ ਨਾਲ।
ਮੈਨੂੰ ਤਾਂ ਪਾਣੀ ਪਿਆ ਲਓ ਤੁਸੀਂ।
ਮੈਂ ਪਾਣੀ ਪੀਣਾ ਕੋਈ। ਇਹ ਲੈ ਵੀ ਜੀਵਨ
ਗਿਫਟ ਓਪਨਿੰਗ ਹੋ ਗਿਆ।
ਆਈਓ, ਠੀਕ ਆ ਹੈ। ਨਹੀਂ, ਸੋਹਣੀ ਆ।
ਹੂੰ
ਇਹ ਇਸ ਤਰ੍ਹਾਂ ਤੇ ਇੱਕ ਮਿੰਟ ਰੁਕੋ।
ਉਹ ਚੇਪੀ
ਟੇਪ ਬੰਨ ਲਾ ਉੱਪਰ।
ਹਾਂਜੀ ਹਾਂਜੀ, ਟੇਪ ਲੱਗੀ ਹੈ। ਸਰ, ਤੇਰਾ ਮਾੜਾ ਜਿਹਾ ਨੂੰ ਹੈਗੇ ਚੁੱਕ ਦੇ ਤੂੰ ਜੀਵਨ ਕੋ। ਹੁਣ ਇਹ ਆ ਵੀ ਛੇਤੀ ਨਾਲ ਲੀੜੇ ਧੋ ਜਾਣੇ ਤੇ ਫੇਰ
ਇਹ ਕਿਹੜੀ ਗੱਲ ਆ?
ਹੈ। ਠੀਕ ਹੈ, ਠੀਕ ਹੈ।
ਨਾ ਬੜੀ ਗਿਫਟ ਗੁਫਟ ਕਹਿੰਦੇ ਭੇਜਣਾ, ਉਹ ਭੇਜਿਆ ਕੁਝ ਕਿ ਨਹੀਂ?
ਉਹ ਬੰਦ ਕਰ ਦੁਕਾਨ ਤੇ ਫਿਰ ਬਾਅਦ ਚ ਤੇ ਜਾਓ ਤੇ ਲੈ।
ਹੈਂ? ਠੀਕ ਠੀਕ, ਚਲੋ ਕੋਈ ਨਹੀਂ। ਠੀਕ ਹੈ, ਠੀਕ ਹੋ
ਰਸ਼ ਹੀ ਬੜਾ ਤੇ ਮਹਾਂ ਤੇ।
ਆ ਰਾਜ ਬੜਾ ਵਾ ਤਾਰ ਆ ਸੀ ਉਹ ਹਿਸਾਬ ਦੇ ਉੱਤੇ ਉਹ।
ਹਾਂਜੀ, ਕਿੱਦਾਂ ਲੱਗਣ ਡਿਆ ਅੱਜ ਗਿਫਟ ਇਹਨੇ ਲੈ ਕੇ?
ਅੱਜ ਤੇ ਮੈਂ ਖੁਸ਼ ਵਾਂ, ਬਹੁਤ ਖੁਸ਼ ਵਾਂ। ਤੇ ਵੇਖੋ ਮੇਰਾ ਇੰਡਕਸ਼ਨ ਕਿੰਨਾ ਸੋਹਣਾ ਚੱਲਣ ਡਿਆ ਹੈ। ਤੇ ਮੈਂ ਮੂਰਤ ਕਰਦੇ ਪਕੌੜਿਆਂ ਦੇ ਨਾਲ, ਤੇ ਮਿਕਸ ਪਕੌੜੇ ਬਣਾਉਣ ਲੱਗੀ ਆ। ਤੇ ਆਜੋ ਮੇਰੇ ਭੈਣ ਭਰਾ ਜਿਨ੍ਹਾਂ ਜਿਨ੍ਹਾਂ ਨੇ ਖਾਣੇ ਆ ਹੈਂ। ਤੇ ਸਾਇਰਸ ਕਹਿਣ ਡਿਆ ਮੰਮੀ ਮਿਕਸ ਪਕੌੜੇ ਬਣਾਓ। ਮਟੀਰੀਅਲ ਮੈਂ ਸਾਰਾ ਤਿਆਰ ਕਰ ਲਿਆ ਤੇ ਬਸ ਹੁਣ ਮੈਂ ਪਕੌੜੇ ਪਾਉਣ ਲੱਗੀ ਆ। ਤੇ ਬਾਕੀ ਇਹ ਆ ਵੀ ਗਿਫਟ ਜਿਹੜੇ ਬਹੁਤ ਸੋਹਣੇ ਮਿਲੇ ਆ, ਤੇ ਦਿਨ ਦੇ ਦਿਨ ਗਿਫਟ ਮਿਲ ਜੇ ਤੇ ਹੋਰ ਕੀ ਚਾਹੀਦਾ ਬੰਦੇ ਨੂੰ, ਹਨਾ? ਹਨਾ ਸਾਇਰਸ?
ਬਿਲਕੁਲ ਜੀ, ਬਿਲਕੁਲ।
ਤੇ ਵਧੀਆ ਵਾ ਹਨਾ, ਬਹੁਤ ਵਧੀਆ ਲੱਗੀ ਮੈਨੂੰ। ਤੇ ਆ ਜਾ ਵੇਖੀ ਇੱਕ ਵਾਰੀ ਫੇਰ। ਆ ਵੇਖੀ,
ਵੇਖੋ ਵੀ ਮਸ਼ੀਨ।
ਅਜੇ ਕਵਰ ਤੋਂ ਲਾਉਣ ਵਾਲੇ ਆ, ਲਾਏ ਨਹੀਂ ਗਏ ਅਜੇ।
ਇਹ ਕਹਿੰਦਾ ਨਾ ਲਾਇਓ ਭਾਵੇਂ।
ਅੱਛਾ,
ਹੂੰ
ਵੀ ਸੋਹਣੀ ਆ, ਖੁੱਲੀ ਡੁੱਲੀ, ਬਹੁਤ ਸੋਹਣੀ ਆ,
ਹੂੰ
ਚੱਲ ਹੁਣ ਫੇਰ ਤੇਰਾ ਟਾਈਮ ਨਿਕਲ ਜੂਗਾ।
ਵਧੀਆ ਲੱਗਾ ਹਨਾ। ਹੋਰ
ਬਹੁਤ ਸੋਹਣੀ। ਇਹ ਆ ਵੀ ਚੀਜ਼ ਹੁੰਦੀ ਆ ਸਾਂਭ ਦੀ, ਜਦੋਂ ਜੋ ਕੱਪੜਾ ਲੀੜਾ ਧੋਤਾ ਜਾਵੇ ਤੇ ਬੰਦਾ ਸੁੱਕਾ ਕੱਪੜਾ ਫੜੇ ਤੇ ਸਾਫ ਸਫੇਰੇ ਬੰਦਾ ਮਾਰਦੇ ਤੇ ਕੋਈ ਕਿਤੇ ਜਾਂਦੀ ਨਹੀਂ। ਪਹਿਲੀ ਦੀ ਸੰਭਾਲ ਹੈਗੀ ਬਹੁਤ ਜ਼ਿਆਦਾ ਕੀਤੀ ਇਹਦੇ।
ਹੁਣ ਨਾ ਬਹੁਤ ਸਾਂਭੀ ਹੋ ਮਸ਼ੀਨ ਮੈਂ, ਤੇ ਮੁੜ ਕੇ ਥੋੜਾ ਜਿਹਾ ਮੇਰੇ ਕੋਲ ਵੀ ਅਣਗਹਿਲੀ ਹੋ ਗਈ।
ਹਾਂਜੀ।
ਤੇ ਹੁਣ ਇਹ ਕਿ ਸੁਕਾਉਣ ਵਾਲਾ ਪਾਸਾ ਉਹਦਾ ਪੂਰਾ ਚੱਲਦਾ ਵਾ, ਤੇ ਜਿਹੜਾ ਧੋਣ ਵਾਲਾ ਉਹ ਵਿਚਾਰੀ ਦਾ ਖਰਾਬ ਹੋ ਗਿਆ ਸੀ ਹੁਣ।
ਹਾਂ ਹਾਂ।
ਤੇ ਫੇਰ ਮੈਂ ਸੋਚਿਆ, ਫਿਰ ਮੈਂ ਇਹਨਾਂ ਨੇ ਸਲਾਹ ਕੀਤੀ, ਆਂਦੇ ਜੀਵਨ ਫਿਰ ਮਤਲਬ ਹੁਣ ਨਵੀਂ ਲੈਣੀ ਪੈਣੀ ਆ, ਤੇ ਚੱਲ ਤੈਨੂੰ ਦੀਵਾਲੀ ਤੇ ਗਿਫਟ ਦਊਂਗਾ ਹੁਣ ਮੈਂ। ਤੇ ਦੀਵਾਲੀ ਵਾਲੇ ਦਿਨ ਅੱਜ ਮੈਨੂੰ ਮਿਲ ਗਈ।
ਨਾਲੇ ਇਹਨਾਂ ਚੀਜ਼ਾਂ ਦੀ ਇੰਨੀ ਕੀ ਉਮਰ ਹੁੰਦੀ ਆ ਬਸ, ਪਰ ਉਹੀ ਆ ਨਾ।
ਪਰ ਵੀਹ ਸਾਲ ਬਹੁਤ ਆ ਮੈਨੂੰ ਨੀ, ਮੈਂ ਤਾਂ ਕੋਈ ਵੀਹ ਸਾਲ ਮਸ਼ੀਨ ਨਾਲ ਕੱਢਦਾ ਹੋਊਗਾ।
ਹਾਂਜੀ ਹਾਂਜੀ।
ਹਾਂ, ਪਰ ਇਹ ਸਾਂਭ ਆਪਣੀ ਆਪਣੀ। ਤੇ ਬਾਕੀ ਹਾਂ, ਬਾਕੀ ਇਹ ਆ ਵੀ thank you ਤੁਹਾਡਾ ਬਹੁਤ ਬਹੁਤ ਗਿਫਟ ਦੇਣ ਵਾਸਤੇ।
ਮੈਂ ਉਹ ਦੱਸੀ ਗੱਲ ਸੀ ਨਾ ਵੀ ਤੁਹਾਡਾ ਕੰਮ ਹੀ ਜਦੋਂ ਲੀੜੇ ਕੱਪੜੇ ਧੋ ਲਏ ਨਾ ਸਾਫ਼ ਕੱਪੜੇ ਨਾ ਕਰ ਦਿੰਦੇ ਰਹੇ ਜੇ। ਤੇ thank you ਕਰਦਾ ਹੀ ਗੱਲ ਵਾ ਯਾਰ, ਉਹ ਘਰ ਦੇ ਏਡੀ ਵੱਡੀ ਵਧੀਆ ਚੀਜ਼ ਤੁਹਾਨੂੰ ਲੈ ਕੇ ਦਿੱਤੀ, ਕੋਈ ਗੱਲ ਹੀ ਨਹੀਂ।
ਹਾਂਜੀ, ਤੇ
ਹਾਂ, ਇਹ ਸਾਰਿਆਂ ਦੇ ਸੁਰ ਕਾਰੋਬਾਰ ਸਾਰਿਆਂ ਦੇ ਹੋਣਾ ਇਹਦੇ ਉੱਤੇ।
ਹਾਂਜੀ, ਤੇ ਇਹ ਆ ਕਿ ਚਲੋ ਬਾਕੀ ਪਰਮਾਤਮਾ ਕਰੇ ਮੇਰੇ ਭੈਣ ਭਰਾਵਾਂ ਦੀਆਂ ਖਵਾਹਿਸ਼ਾਂ ਸਾਰੀਆਂ ਪੂਰੀਆਂ ਹੋਣ, ਸਾਰੇ ਹੱਸਦੇ ਵਸਦੇ ਰਹਿਣ, ਪਰਮਾਤਮਾ ਲੰਮੀਆਂ ਲੰਮੀਆਂ ਉਮਰਾਂ ਕਰੇ ਮੇਰੇ ਸਾਰੇ ਭੈਣ ਭਰਾਵਾਂ ਦੀਆਂ,
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਬਿਲਕੁਲ ਜੀ।
ਤੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ ਸਾਰੇ ਜਾਣੇ ਤੇ ਵਸਦੇ ਰਹੋ ਮੇਰੇ ਸਾਰੇ ਭੈਣ ਭਰਾ। ਤੇ ਕਮੈਂਟ ਕਰਕੇ ਦੱਸਿਓ ਮੇਰੀ ਮਸ਼ੀਨ ਕਿੱਦਾਂ ਦੀ ਲੱਗੀ ਤੁਹਾਨੂੰ, ਸਾਇਰਸ ਹੁਣਾਂ ਦੇ ਕੱਪੜੇ ਕਿੱਦਾਂ ਦੇ ਲੱਗੇ। ਬਾਕੀ ਉਹਦੇ ਜਿਹੜਾ ਵਾ ਅੱਜ ਉਹ ਆ ਸ਼ਹਿਰ ਗਿਆ, ਗੁਰਦਾਸਪੁਰ ਗਿਆ ਵਾ ਆਪਣੇ ਇੱਕ ਦੋਸਤ ਦੇ ਨਾਲ, ਉਹਨੇ ਵੀ ਕੁਝ ਲੈਣਾ ਸੀਗਾ ਤੇ ਕਹਿੰਦਾ ਸੀ ਮੇਰੇ ਨਾਲ ਚੱਲ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਬਾਕੀ ਦੋਵਾਂ ਦੀਆਂ ਸ਼ਰਟਾਂ ਵਾ, ਤੇ ਹੋਰ ਮੇਰਾ ਇੰਡਕਸ਼ਨ ਵੀ ਬੜਾ ਵਧੀਆ ਵਾ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੇ ਲੱਗੇ ਮੇਰੇ ਗਿਫਟ।
ਹੂੰ।
ਤੇ ਇਦਾਂ ਹੀ ਬਸ ਪਿਆਰ ਕਰਦੇ ਰਹੋ ਸਾਰੇ ਭੈਣ ਭਰਾ।
ਅਸੀਂ ਤੇ ਕਹਿੰਦੇ ਆ ਪ੍ਰਮਾਤਮਾ ਚਲੋ ਹਰ ਇੱਕ ਦੇ ਘਰ ਚੀਜ਼ਾਂ ਲਿਆਵੇ, ਦਿਨ ਦਿਹਾੜ ਆਵੇ, ਸੁੱਖਾਂ ਸੁਖੀਂਦੀ ਦਾ ਆਵੇ ਹਨਾ, ਤੇ ਹਰ ਘਰ ਦੇ ਘਰ ਕੋਈ ਨਵੀਂ ਨਾ ਨਵੀਂ ਹਰ ਸਾਲ ਚੀਜ਼ ਆਵੇ।
ਹਾਂ, ਬਸ ਬਸ, ਹਾਂ, ਹਰ ਸਾਲ ਨਵੀਂ ਚੀਜ਼ ਆਉਂਦੀ ਰਵੇ ਤੇ ਪ੍ਰਮਾਤਮਾ ਤਰੱਕੀਆਂ ਬਖਸ਼ੇ ਮੇਰੇ ਸਾਰੇ ਭੈਣ ਭਰਾਵਾਂ ਨੂੰ, ਜੀਂਦੇ ਵਸਦੇ ਰਹੋ ਸਾਰੇ।
ਬਿਲਕੁਲ ਜੀ ਬਿਲਕੁਲ। ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।